ਸਤਿ ਸ਼੍ਰੀ ਅਕਾਲ,
ਆਦਾਬ, ਨਮਸਤੇ ਜੀ। ਤੇ ਤੁਸੀਂ ਫੇਰ ਅੱਜ ਸਾਡੇ ਨਾਲ ਜੁੜੇ ਹੋ ਜੀ doctor HARSHINDER KAUR PATIALA YouTube channel ਵਿੱਚ, ਜੋ ਹੈਲਥ ਦੇ ਨਾਲ ਰਿਲੇਟਡ ਜੇ। ਤੇ ਮੈਂ ਆ ਜੀ doctor HARSHINDER Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist. ਇਸ ਤੋਂ ਪਹਿਲਾਂ ਜੀ ਅੱਜ ਦੀ ਅਸੀਂ ਗੱਲਬਾਤ ਸ਼ੁਰੂ ਕਰੀਏ ਤੇ ਮੈਂ ਆਪਣੇ ਦੂਰ ਦੁਰੇਡੇ ਦੇ ਜਿਹੜੇ ਸਾਡੇ ਨਾਲ ਜੁੜੇ ਸਰੋਤੇ ਨੇ ਤੇ ਦਰਸ਼ਕ ਨੇ, ਉਹਨਾਂ ਦਾ ਦਿਲੋਂ ਧੰਨਵਾਦ। Australia, Austria, New Zealand, Hong Kong ਤੇ ਪਾਕਿਸਤਾਨ, ਕੈਨੇਡਾ ਤੇ ਜਰਮਨੀ ਵਰਗੇ ਦੇਸ਼ਾਂ ਤੋਂ ਇਲਾਵਾ ਭਾਰਤ ਤੋਂ ਬੈਂਗਲੁਰੂ, ਹਜ਼ੂਰ ਸਾਹਿਬ, ਗੋਆ ਸਟੇਟ ਚੋਂ, ਹਰਿਆਣਾ ਚੋਂ ਤੇ ਸਾਊਥ ਦੇ ਕੇਰਲਾ ਤੱਕ ਤੋਂ ਸਾਨੂੰ ਬੜੇ ਸਨੇਹੀ ਜਿਹੜੇ ਸੁਨੇਹੇ ਨੇ ਉਹ ਮਿਲੇ ਨੇ ਤੇ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨੀ ਧਿਆਨ ਨਾਲ ਸੁਣਦੇ ਹੋ ਤੇ ਸਾਨੂੰ ਹੱਲਾਸ਼ੇਰੀ ਦਿੰਦੇ ਹੋ। ਤੇ ਅੱਜ ਦਾ ਜਿਹੜਾ ਹੈ ਜੀ ਟੌਪਿਕ, ਉਹ ਹਰਸ਼ਿੰਦਰ ਜੀ ਬੜਾ ਮਜ਼ੇਦਾਰ ਹੈ ਤੇ ਮੈਨੂੰ ਪੱਕਾ ਪਤਾ ਹੈ ਕਿ ਜੀ ਅੱਜ ਮੈਨੂੰ ਤਾਂ ਬਹੁਤੀ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੇ ਗੱਲ ਤਾਂ ਜੀ ਬੜੀ ਮਜ਼ੇਦਾਰ ਹੈ, ਕਿਉਂਕਿ ਦੇਖੋ ਜਿਹੜੇ ਅਸੀਂ ਮਾਂ ਪਿਓ ਬਣ ਚੁੱਕੇ ਆ ਨਾ, ਤੇ ਉਹ ਜਿਹੜੇ ਸੁਹਾਵਣੇ ਪਲ ਸੀ ਨਾ ਜਦੋਂ ਸਾਡੇ ਬੱਚੇ ਅਜੇ ਮਾਂ ਦੇ ਢਿੱਡ ਵਿੱਚ ਹੀ ਸੀ, ਉਹ ਛੋਟਾ ਜਿਹਾ ਭਰੂਣ ਸੀ ਤੇ ਉਹ ਕੀ ਕੁਝ ਕਰਦਾ ਸੀ, ਕਿਵੇਂ ਰਹਿੰਦਾ ਸੀ, ਉਹ ਬਹੁਤਾ ਤਾਂ ਦੇਖੋ ਐਕਸਪੀਰੀਅੰਸ ਹੁੰਦਾ ਮਾਂ ਨੂੰ, ਪਰ ਕੁਝ ਨਾ ਕੁਝ ਤਾਂ ਬਾਪ ਨੂੰ ਜ਼ਰੂਰ ਹੀ ਐਕਸਪੀਰੀਅੰਸ ਹੋ ਜਾਂਦਾ। ਖਾਸ ਕਰ ਜਿਹੜੇ ਮੇਰੇ ਵਰਗੇ ਹੁੰਦੇ ਨੇ ਨਾ, ਜਿਹੜੇ ਆਪਣੀ ਬੇਟੀ ਨਾਲ ਗੱਲਾਂ ਕਰਦੇ ਹੁੰਦੇ ਸਨ। ਤੋ ਮੈਨੂੰ ਖਿਆਲ ਹੈ ਵੀ ਹੋਰ ਵੀ ਬਹੁਤ ਹੋਣਗੇ ਪਿਓ ਜਿਨ੍ਹਾਂ ਨੇ ਆਪਣੇ ਬੱਚਿਆਂ ਨਾਲ, ਆਪਣੇ ਉਹ ਛੋਟੇ ਜਿਹੇ ਉਸ ਬੱਚੇ ਨਾਲ ਗੱਲ ਕੀਤੀ ਹੋਣੀ ਹੈ ਜਦੋਂ ਉਹ ਮਾਂ ਦੇ ਢਿੱਡ ਵਿੱਚ ਪਲ ਰਿਹਾ ਸੀ।
ਦੇਖੋ ਜੀ, ਪੁੱਠਾ ਲਟਕਿਆ ਜੇ, ਉਹ ਵੀ ਪਾਣੀ ਦੇ ਵਿੱਚ, ਫੇਰ ਵੀ ਕੁਦਰਤ ਦਾ ਜੋ ਕਮਾਲ ਜੇ, ਜੋ ਕਾਰੀਗਰੀ ਕੁਦਰਤ ਦੀ ਜੇ, ਉਹ ਬੇਮਿਸਾਲ ਜੇ। ਤੇ ਉਹਦੇ ਬਾਬਤ ਜੀ ਕਿਤਾਬ ਦੀ ਇੱਕ ਵਾਰ ਜੇ ਸ਼ਕਲ ਦਿਖਾ ਦਿਓ ਤਾਂ।
ਤੇ ਆਹ ਦੇਖੋ ਜੀ, ਇਹ DR. HARSHINDER KAUR ਵੱਲੋਂ ਲਿਖੀ ਕਿਤਾਬ ਭਰੂਣ ਬਾਰੇ।
ਨਹੀਂ ਜੀ ਨਹੀਂ, ਗਰਭ ਦੌਰਾਨ ਮਹੱਤਵ, ਗਰਭ ਬਾਰੇ ਮਹੱਤਵਪੂਰਨ ਜਾਣਕਾਰੀ, ਜੋ ਕਿ ਸਿੰਘ ਬ੍ਰਦਰਜ਼ ਅੰਮ੍ਰਿਤਸਰ ਵੱਲੋਂ ਛਾਪੀ ਗਈ ਜੇ। ਕਾਰਨ ਇਸ ਕਰਕੇ ਕਿ ਇਹਦੇ ਵਿੱਚ ਵੀ ਬਹੁਤ ਕਮਾਲ ਦੀਆਂ ਚੀਜ਼ਾਂ ਨੇ ਕਿ ਮਾਂ ਦੀ ਕਿਹੋ ਜਿਹੀ ਖੁਰਾਕ ਹੋਏ, ਮਾਂ ਕਿਸ ਤਰ੍ਹਾਂ ਦਾ ਮੇਕਅਪ ਕਰ ਸਕਦੀ ਹੈ, ਮਾਂ ਕਿਸ ਤਰ੍ਹਾਂ ਦੀ ਖੁਰਾਕ ਲਵੇ, ਦੇ ਨਾਲ ਬਲੱਡ ਪ੍ਰੈਸ਼ਰ ਹੋਵੇ, ਡਾਇਬੀਟੀਜ਼ ਹੋਵੇ, ਤੇ ਫਿਰ ਭਰੂਣ ਦੇ ਨਾਲ ਕਿਸ ਤਰ੍ਹਾਂ ਦੀਆਂ ਖੇਡਾਂ ਖੇਡੀਆਂ ਜਾ ਸਕਦੀਆਂ, ਤੇ ਫਿਰ ਉਹ ਬੱਚਾ ਜੋ ਮਾਂ ਦੇ ਢਿੱਡ ਅੰਦਰ ਜੇ।
ਲਓ ਹੁਣ ਕਰ ਲਓ ਗੱਲ, ਮਾਂ ਬੱਚੇ ਭਰੂਣ ਨਾਲ ਖੇਡਾਂ ਖੇਡਣੀਆਂ ਨੇ ਇਹਨਾਂ ਨੇ।
ਉਹ ਬਿਲਕੁਲ ਜੀ।
ਵੈਸੇ ਇਹ ਤਾਂ ਦੇਖੋ ਜੀ, ਉਹਨੂੰ ਹਰ ਮਾਂ ਦੱਸ ਸਕਦੀ ਹੈ ਕਿ ਉਹ ਅੰਦਰੋਂ ਦੀ ਮਾਰਦੇ ਆ ਲੱਤ ਘੁਮਾ ਕੇ, ਤੇ ਕਈ ਵਾਰੀ ਤਾਂ ਜੇ ਉੱਤੇ ਢਿੱਡ ਤੇ ਹੱਥ ਰੱਖੋ ਨਾ ਤੇ ਤੁਹਾਨੂੰ ਪਤਾ ਲੱਗ ਜਾਂਦਾ ਵੀ ਉਹ ਵੱਜੀ ਲੱਤ।
ਬਿਲਕੁਲ ਜੀ, ਹੁੰਗਾਰਾ ਕਮਾਲ ਦਾ ਭਰਦੇ ਨੇ ਤੇ ਉਹ ਸਾਬਤ ਹੋ ਚੁੱਕੇ ਤੱਥ ਨੇ। ਪਰ ਅੱਜ ਗੱਲ ਹੋਰ ਵੀ ਮਜ਼ੇਦਾਰ ਜੀ, ਅੱਜ ਗੱਲ ਜੇ ਉਬਾਸੀ ਦੀ, ਯੌਨਿੰਗ। ਹੁਣ ਦੇਖੋ ਨਾ, ਗੱਲ ਕਰਦੇ ਸਾਰ ਮੈਂ ਬਿਲਕੁਲ ਦਾਅਵੇ ਨਾਲ ਕਹਿ ਸਕਦੀ ਹਾਂ, ਇੱਕ ਅੱਧ ਬੰਦੇ ਨੂੰ ਤਾਂ ਜ਼ਰੂਰ ਉਬਾਸੀ ਮਹਿਸੂਸ ਹੋਏਗੀ।
ਉਬਾਸੀ ਆ ਹੀ ਜਾਂਦੀ ਹੈ, ਕਿਉਂਕਿ ਇਹ ਤਾਂ ਹੈ
ਲਾਗ ਦੀ ਬਿਮਾਰੀ ਹੈ।
ਉਹ ਕਲਾਸ ਦੇ ਵਿੱਚ ਇੱਕ ਨੂੰ ਆਉਂਦੀ ਸੀ ਨਾ ਉਬਾਸੀ, ਤੇ ਲੈਕਚਰ ਹੁੰਦਾ ਸੀ ਬੋਰ, ਤੇ ਅੱਧੀ ਕਲਾਸ ਸੌਂ ਹੀ ਜਾਂਦੀ ਸੀ ਪਿੱਛੇ ਕਰਕੇ।
ਸੋ ਜੀ, ਮਾਂ ਦੇ ਢਿੱਡ ਅੰਦਰ ਪਹਿਲੀ ਵਾਰ ਜਦੋਂ ਦੇਖਿਆ ਗਿਆ ਕਿ ਜਦੋਂ ਬੱਚਾ ਪਲ ਰਿਹਾ ਉਹ ਵੀ ਮੂੰਹ ਖੋਲਦਾ ਜੇ, ਤਾਂ ਫਿਰ ਬਹੁਤ ਸਾਰੇ ਕਿਆਸ ਲਾਏ ਗਏ। ਅਲਟਰਾਸਾਊਂਡ ਰਾਹੀਂ ਬੜੀਆਂ ਕਮਾਲ ਦੀਆਂ ਗੱਲਾਂ ਗੁਰਪਾਲ ਪਤਾ ਲੱਗੀਆਂ। ਉਹ ਕਹਿੰਦੇ ਜੀ ਕਿ ਉਹ ਸ਼ਾਇਦ ਭਰੂਣ, ਕਿਉਂਕਿ ਹੈ ਹੀ ਲਟਕਦਾ ਪਾਣੀ ਵਿੱਚ, ਪੁੱਠਾ ਲਟਕ ਰਿਹਾ, ਉਹ ਕਹਿੰਦੇ ਸ਼ਾਇਦ ਪਾਣੀ ਲੰਘਾਉਣ ਦੀ ਕੋਸ਼ਿਸ਼ ਕਰ ਰਿਹਾ, ਜਾਂ ਫਿਰ ਇਹ ਅੰਦਾਜ਼ਾ ਲਾਇਆ ਗਿਆ ਵੀ ਸ਼ਾਇਦ ਜਿਵੇਂ ਖਾਣ ਵਾਂਗ ਉਹ ਤਿਆਰੀ ਕਰ ਰਿਹਾ ਵੀ ਮੈਂ ਜੰਮਣ ਤੋਂ ਬਾਅਦ ਜਦੋਂ ਚੁੰਘਣਾ ਹੈ, ਸ਼ਾਇਦ ਉਸ ਤਿਆਰੀ 'ਚ ਜੁਟਿਆ ਵੀ ਉਹ ਮੂੰਹ ਖੋਲਿਆ, ਫਿਰ ਬੰਦ ਕੀਤਾ, ਫਿਰ ਖੋਲ। ਸੋ ਇਹ ਚੀਜ਼ਾਂ ਸਨ ਜੋ ਪਹਿਲੀ ਵਾਰ ਦੇਖ ਕੇ ਕਮਾਲ ਹੋ ਗਿਆ। ਉਹ ਜੀ ਜਦੋਂ ਆਪਾਂ ਵੀ ਦੇਖਿਆ ਸੀ ਅਲਟਰਾਸਾਊਂਡ ਦੇ ਵਿੱਚ ਉਹਦੀ ਉਬਾਸੀ ਲੈਂਦਿਆਂ, ਆਹਾ ਹਾ, ਗਦਰ ਹੀ ਹੋ ਜਾਂਦਾ ਉਸ ਟਾਈਮ ਤਾਂ।
ਵੈਸੇ ਕਮਾਲ ਦੀ ਅਲਟਰਾਸਾਊਂਡ ਚੀਜ਼ ਹੈ ਜੀ, ਜੇ ਇਹਨੂੰ ਸਹੀ ਵਰਤੋਂ ਲਈ ਦੇਖਿਆ ਜਾਏ ਨਾ, ਤੇ ਦੇਖੋ ਅਸੀਂ ਤਾਂ ਬੜੇ ਲਾਲਚੀ ਹੁੰਨੇ ਆ ਕਿ ਇਨਵੈਂਸ਼ਨ ਤਾਂ ਹੁੰਦੀ ਹੈ ਕਿਸੇ ਹੋਰ ਚੀਜ਼ ਲਈ। ਤੇ ਹਰਸ਼ਿੰਦਰ ਜੀ, ਇੱਕ ਇੰਟਰਸਟਿੰਗ ਗੱਲ ਦੱਸਾਂ, ਇਹ ਅਲਟਰਾਸਾਊਂਡ ਪਤਾ ਕਿਉਂ ਇਨਵੈਂਟ ਹੋਇਆ ਸੀਗਾ? ਜਿਹੜੀਆਂ ਰੇਲਵੇ ਲਾਈਨਸ ਹੁੰਦੀਆਂ ਨੇ ਨਾ, ਉਹਨਾਂ ਦੇ ਵਿੱਚ ਕਰੈਕ ਡਿਟੈਕਟ ਕਰਨ ਲਈ ਸਭ ਤੋਂ ਪਹਿਲਾਂ ਅਲਟਰਾਸਾਊਂਡ ਇਹ ਡਿਟੈਕਟ ਬਣਿਆ ਸੀ। ਤੇ ਅਸੀਂ ਉਹਨੂੰ ਵਰਤਿਆ ਕਿੱਥੇ?
ਮਾਂ ਦੇ ਢਿੱਡ ਦੇ ਅੰਦਰ ਪਲ ਰਹੇ ਬੱਚੇ ਦੇਖੋ ਜੀ,
ਤੇ ਅੰਦਰ ਦੇਖਿਆ। ਤੇ ਫਿਰ ਦੁਰਵਰਤੋਂ ਕਿਵੇਂ ਕੀਤੀ? ਭਰੂਣ ਹੱਤਿਆ ਲਈ।
ਬਿਲਕੁਲ ਜੀ, ਮੈਂ ਉਹਦੇ ਤੇ ਵੀ ਜ਼ਰੂਰ ਅਖੀਰ ਵਿੱਚ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੀ। ਪਰ ਚੌਥੇ ਤੋਂ ਨੌਵੇਂ ਮਹੀਨੇ ਵਿੱਚ ਲਗਾਤਾਰ ਜਦੋਂ ਅਲਟਰਾਸਾਊਂਡ ਕੀਤੇ ਗਏ, ਬਹੁਤ ਸਾਰੀਆਂ ਖੋਜਾਂ ਸੀ ਜੀ ਜੋ ਸਾਹਮਣੇ ਆਈਆਂ, ਜਿਨ੍ਹਾਂ ਵਿੱਚ ਖਾਸ ਤੌਰ ਤੇ ਦੇਖਿਆ ਗਿਆ ਕਿ ਬੱਚਾ ਉਹ ਯਾਨੀ ਮੂੰਹ ਤਾਂ ਉਹਨੇ ਖੋਲਿਆ ਪਰ ਅੰਦਰ ਲੰਘਾਇਆ ਕੁਛ ਨਹੀਂ। ਸੋ ਇਹ ਖੋਜ ਜਦੋਂ ਦੇਖੀ ਇੱਕ ਨੇ, ਫਿਰ ਦੋ ਨੇ, ਫਿਰ ਤਿੰਨ ਨੇ, ਫਿਰ ਚਾਰ ਨੇ, ਕਹਿੰਦੇ ਜੀ ਲੱਗਦਾ ਸਾਨੂੰ ਗਲਤੀ ਲੱਗੀ ਵੀ ਇਹ ਖਾਣ ਪੀਣ ਦਾ ਨਹੀਂ ਚੱਕਰ ਹੈ, ਇਹ ਤਾਂ ਕੁਝ ਹੋਰ ਹੀ ਚੱਕਰ ਲੱਗਦਾ, ਮੂੰਹ ਜੋ ਖੋਲ ਰਿਹਾ ਵੀ ਆਓ ਜੀ ਨਹੀਂ, ਉਹਨੇ ਸਿਰਫ ਮੂੰਹ ਹੀ ਖੋਲਿਆ ਜੇ, ਤੇ ਫਿਰ ਉਹ ਦਿਨ ਚ ਕਈ ਵਾਰ ਕਿਸੇ ਖਾਸ ਮੌਕੇ ਤੇ ਖੋਲਿਆ।
ਅੰਦਰ ਕੁਝ ਨਹੀਂ ਲੰਘ ਰਿਹਾ।
ਲਓ ਜੀ, ਉਹ ਅਲਟਰਾਸਾਊਂਡ ਫਿਰ ਉਬਾਸੀ ਦੇ ਉੱਤੇ ਉਹਨਾਂ ਨੇ ਇੱਕ ਅੰਦਾਜ਼ਾ ਲਾਇਆ ਵੀ ਸ਼ਾਇਦ ਇਹ ਉਬਾਸੀ ਲਾਂਦਾ, ਬੜੀ ਖਿੱਲੀ ਉੱਡੀ ਜੀ ਉਸ ਡਾਕਟਰ ਦੀ ਜਿਹੜਾ ਟੈਸਟ ਕਰ ਰਿਹਾ ਸੀ ਵੀ ਲਓ ਉਹ ਇੰਨਾ ਵੀ ਵਿਹਲਾ ਨਹੀਂ ਆ ਵੀ ਢਿੱਡ ਦੇ ਅੰਦਰ ਵੀ ਉਬਾਸੀਆਂ ਲਈ ਜਾਵੇ। ਖੈਰ ਜੀ, ਅਲਟਰਾਸਾਊਂਡ
ਦੇਖੋ ਜੀ, ਦੋ ਛੋਟੇ ਛੋਟੇ ਸੈੱਲਾਂ ਤੋਂ ਬਣ ਕੇ ਤੇ ਪੂਰੇ ਦਾ ਪੂਰਾ ਬੱਚਾ ਬਣ ਜਾਂਦਾ ਹੈ ਪੂਰੇ 9 ਮਹੀਨੇ ਦੇ ਵਿੱਚ।
ਫਿਰ ਜੀ ਜਦੋਂ ਫੋਲੋ ਅਪ ਕੀਤਾ ਗਿਆ ਗੁਰਪਾਲ ਜੀ, ਦੇਖਿਆ ਹੈ ਕਿ ਤੀਸਰੇ ਮਹੀਨੇ ਤੇ ਬੱਚੇ ਨੇ ਉਬਾਸੀ ਵਾਂਗ ਮੂੰਹ ਖੋਲਿਆ, ਪਰ ਉਹ ਹੌਲੀ ਹੌਲੀ ਘਟਦਾ ਘਟਦਾ 9ਵੇਂ ਮਹੀਨੇ ਤੇ ਆ ਕੇ ਦੇਖਿਆ ਕਿ ਉਹ ਜਦੋਂ ਜੰਮਣ ਦੇ ਨੇੜੇ ਤੇੜੇ ਸੀ, ਉਹਦੀਆਂ ਉਬਾਸੀਆਂ ਬਿਲਕੁਲ ਨਾ ਬਰਾਬਰ ਹੋ ਗਈਆਂ।
ਹੁਣ ਹੋਰ ਵੀ ਅਜੀਬ ਲੱਗਿਆ ਵੀ ਇਹ ਕਿਉਂ ਹੋ ਰਿਹਾ ਇਸ ਤਰ੍ਹਾਂ, ਘੱਟ ਕਿਉਂ ਰਿਹਾ। ਲਓ ਜੀ, ਫਿਰ ਸਭ ਤੋਂ ਜਿਹੜਾ ਇੰਗਲੈਂਡ ਦਾ ਡਾਕਟਰ ਰੀਸਲੈਂਡ ਸੀ, ਉਹਦੀਆਂ ਖੋਜਾਂ ਮੈਂ ਕੁਛ ਕੁ ਸਾਂਝੀਆਂ ਕਰਾਂਗੀ, ਫਿਰ ਕੁਛ ਹੋਰ ਵੀ ਕੁਛ ਜਾਪਾਨੀ ਡਾਕਟਰਾਂ ਦੀਆਂ ਨੇ, ਕੁਛ ਹੋਰ ਵੀ ਬੜੀਆਂ ਮਜ਼ੇਦਾਰ ਖੋਜਾਂ ਨੇ। ਲਓ ਜੀ, ਉਹ ਕਹਿੰਦਾ ਕਿ ਜਦੋਂ ਮੈਂ ਇਹਦੇ ਅਲਟਰਾਸਾਊਂਡ ਵਿੱਚ ਦੇਖਦਿਆਂ ਉਬਾਸੀ ਨਾਲ, ਫਿਰ ਉਹਨੇ ਨਾਲ ਸਕੈਨਿੰਗ ਹੋਰ ਵੀ ਚੱਲ ਰਹੀ ਸੀ ਕਿ ਬ੍ਰੇਨ ਦੇ ਵਿੱਚ ਵਾਪਰਦਾ ਕੀ ਜੇ। ਉਹਨਾਂ ਨੇ ਦੇਖਿਆ ਕਿ ਜਿਉਂ ਹੀ ਭਰੂਣ ਉਬਾਸੀ ਲਈ ਮੂੰਹ ਖੋਲਦਾ ਸੀ, ਲਓ ਜੀ, ਉਹਦੇ ਦਿਮਾਗ ਅੰਦਰਲੇ ਕੁਝ ਹਿੱਸੇ ਸੈੱਲਾਂ ਦੇ ਉਹ ਚੁਸਤ ਹੋ ਰਹੇ ਸਨ। ਯਾਨੀ ਪੁੱਠਾ ਕੰਮ। ਅਸੀਂ ਜਦੋਂ ਉਬਾਸੀਆਂ ਲੈਂਦੇ ਹਾਂ, ਅਸੀਂ ਸੁਨੇਹਾ ਦੇ ਦਿੰਦੇ ਹਾਂ, ਬਸ ਬਹੁਤ ਹੋ ਗਈ, ਸੌਣਾ ਹੈ।
ਅਸੀਂ ਸੌਣਾ ਹੁਣ, ਬੋਰ ਹੋ ਗਏ।
ਪਰ ਉਹ ਜੀ ਉਦੋਂ ਉਹਦੇ ਦਿਮਾਗ ਦੇ ਕੁਝ ਸੈੱਲ ਐਕਟਿਵ ਹੋ ਰਹੇ ਸਨ। ਸੋ ਇਹ ਦੇਖਿਆ ਗਿਆ ਵੀ ਇਹਦਾ ਮਤਲਬ ਇਹ ਦਿਮਾਗ ਦੇ ਸੈੱਲ ਵੀ ਵੱਧਦੇ ਨੇ, ਉਹਨਾਂ ਦੇ ਕਨੈਕਸ਼ਨ ਵੀ ਵੱਧਦੇ ਨੇ। ਸੋ ਇਹ ਕੁਝ ਹੋਰ ਜੇ ਚੱਕਰ, ਕੱਲੀ ਨੀਂਦਰ ਨਹੀਂ। ਲਓ ਜੀ, ਦੂਜੀ ਖੋਜ ਫਿਰ ਹੋਰ ਇਸੇ ਤਰ੍ਹਾਂ ਕੀਤੀ ਗਈ। ਉਹਨੇ ਦੇਖਿਆ ਕਿ ਜਿਹੜੇ ਜਿਹੜੇ ਮਾਂ ਦੇ ਢਿੱਡ ਅੰਦਰ ਬੱਚਿਆਂ ਵਿੱਚ ਲਹੂ ਦੀ ਕਮੀ ਸੀ, ਉਹ ਵੀ ਉਬਾਸੀ ਵੱਧ ਲੈ ਰਹੇ ਸਨ। ਹੁਣ ਉਸ ਤੋਂ ਅੱਗੇ ਇੱਕ ਤੀਜੀ ਖੋਜ ਜੋ ਕਿ ਜਾਪਾਨ ਵਿੱਚ ਸਤਮਾਏ ਬੱਚੇ ਉੱਤੇ ਕੀਤੀ ਗਈ ਕਿ ਜਿਹੜੇ ਮਤਲਬ ਦਿਖ ਰਿਹਾ ਸੀ ਕਿ ਜੰਮਣ ਵਾਲੇ ਨੇ, ਹੁਣ ਇਹ ਸਤਮਾਏ ਜਿਹੜੇ ਜੰਮੇ ਉਹਨਾਂ ਦੇ
ਪ੍ਰੀ ਮੈਚੁਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਬਿਲਕੁਲ।
ਉਹ ਦੇਖਿਆ ਗਿਆ ਕਿ ਉਹ ਜਦੋਂ ਦਿਖਦਾ ਸੀ ਵੀ ਡਿਲੀਵਰੀ ਹੋਣ ਵਾਲੇ, ਯਾਨੀ ਜਗ ਲਗਾਤਾਰ ਜਿਵੇਂ ਕਰ ਰਹੇ ਸਨ, ਦੇਖਿਆ ਕਿ ਇਹਦੀ ਡਿਲੀਵਰੀ ਨੇੜੇ ਹੈ, ਤਾਂ ਉਹ ਬੱਚੇ ਸਗੋਂ 7ਵੇਂ ਮਹੀਨੇ ਜਦੋਂ ਯਾਨੀ ਡਿਲੀਵਰੀ ਹੋਣ ਦੇ ਲਾਗੇ ਲਾਗੇ ਕਈ ਵਾਰ ਦਿਨ ਚ ਸਗੋਂ ਵੱਧ ਉਬਾਸੀਆਂ ਲੈਣ ਲੱਗ ਗਏ, ਤਾਂ ਕਿ ਉਹ ਜਿਵੇਂ ਮੈਚੁਰ ਬੱਚੇ ਦੇ ਨਾਲ ਜਾਣਾ ਉਹਨਾਂ ਨੇ, ਉਹਨਾਂ ਬ੍ਰੇਨ ਡਿਵੈਲਪ ਜਿੰਨੀ ਛੇਤੀ ਕਰ ਸਕਣ ਕਰ ਲੈਣ। ਸੋ ਆ ਵੀ ਦੇਖੋ ਕਮਾਲ ਦੇਖਿਆ ਕੁਦਰਤ ਨੇ ਹਾਂ, ਕਿ ਜਦੋਂ ਜੀ ਬੱਚਾ ਜੰਮਣ ਲੱਗਾ ਵਕਤ ਤੋਂ ਪਹਿਲਾਂ, ਲਓ ਜੀ ਇਹਦਾ ਬ੍ਰੇਨ ਪੂਰਾ ਤਿਆਰ ਕਰਨਾ, ਸੋ ਉਹਦੀਆਂ ਉਬਾਸੀਆਂ ਹੀ ਵਧਾ ਦਿੱਤੀਆਂ।
ਕੁਦਰਤ ਦੇ ਵੀ ਕਮਾਲ।
ਲਓ ਜੀ, ਚੌਥੀ ਖੋਜ ਕੀਤੀ ਗਈ ਜਿਹੜਾ ਕਿ 5 ਮਹੀਨੇ ਦੇ ਭਰੂਣਾਂ ਦੇ ਉੱਤੇ, ਯਾਨੀ ਮਾਂ ਦੇ ਢਿੱਡ ਅੰਦਰਲੇ ਬੱਚੇ ਤੇ ਜਿਹੜੇ ਜਿਹੜੇ 5ਵੇਂ ਮਹੀਨੇ ਤੇ ਸੀ, ਉਹਨਾਂ ਉੱਤੇ ਕਈ ਹਜ਼ਾਰਾਂ ਬੱਚਿਆਂ ਦੇ ਜਦੋਂ ਯਾਨੀ ਮਾਵਾਂ ਦੇ ਢਿੱਡ ਤੇ ਅਲਟਰਾਸਾਊਂਡ ਹੋਇਆ, ਉਹਦੇ ਚ ਦੇਖਿਆ ਕਿ 5 ਮਹੀਨੇ ਦਾ ਜਿਹੜਾ ਭਰੂਣ ਜੇ ਅੰਦਾਜ਼ਨ ਔਸਤਨ ਯਾਨੀ ਐਵਰੇਜ 6 ਵਾਰ ਉਬਾਸੀ ਰੋਜ਼ ਲੈਂਦਾ ਜੇ। ਹੁਣ
ਬੜੇ ਬੜੇ ਵਿਹਲੇ ਡਾਕਟਰ ਨੇ, 24 ਘੰਟੇ ਬਹਿ ਕੇ ਅਲਟਰਾਸਾਊਂਡ ਮਸ਼ੀਨ ਤੇ ਹੀ ਲੱਗੇ ਰਹਿੰਦੇ ਸੀ। ਚਲੋ, ਪਰ ਇਹ ਗੱਲ ਤਾਂ ਬੜੀ ਮਜ਼ੇਦਾਰ ਹੈ ਕਿ ਉਬਾਸੀ ਦੇ ਨਾਲ ਦਿਮਾਗ ਤੇਜ਼ ਹੁੰਦਾ।
ਬਿਲਕੁਲ, ਪਰ ਹੁਣ ਇੱਕ ਹੋਰ ਕਮਾਲ ਦੀ ਖੋਜ ਦੇਖੋ ਜੀ, ਜੋ ਪੰਜਵੀਂ ਖੋਜ ਜਿਹੜੀ ਕਿ ਐਮਸਟਰਡੈਮ ਤੋਂ ਬਾਅਦ ਫਿਰ ਉਹ ਕਈਆਂ ਨੇ ਉਸ ਨੂੰ ਕੋਲੈਬੋਰੇਟ ਕੀਤਾ ਕਿ ਬਿਲਕੁਲ ਹੀ ਠੀਕ ਜੇ, ਕਿ ਕੁਝ ਬੱਚੇ, ਮੈਂ ਹੁਣ ਇਸ ਦੇ ਉੱਤੇ ਇਸ ਕਾਰਨ ਦੱਸਣ ਲੱਗੀ ਹਾਂ ਕਿ ਇਹਦੇ ਉੱਤੇ ਆਧਾਰਿਤ ਹੋਰ ਖੋਜਾਂ ਦੁਨੀਆ ਭਰ 'ਚ ਹੋ ਰਹੀਆਂ ਨੇ ਕਿ ਸ਼ਾਇਦ ਅਸੀਂ ਇੱਕ ਨਵੀਂ ਖੋਜ ਕੱਢ ਸਕੀਏ ਜੋ ਮੈਂਟਲੀ ਰਿਟਾਰਡਡ ਨੇ ਜਾਂ ਜਿਨ੍ਹਾਂ ਦਾ ਪੂਰਾ ਬ੍ਰੇਨ ਡਿਵੈਲਪ ਨਹੀਂ ਹੋਇਆ, ਉਹਨਾਂ ਨੂੰ ਕੀ ਕੀਤਾ ਜਾ ਸਕਦਾ, ਕਿਸ ਤਰ੍ਹਾਂ ਦੀ ਸਟਿਮੂਲੇਸ਼ਨ। ਬਿਲਕੁਲ, ਈਵਨ ADHD, autism, ਇਹ ਕਿਉਂ ਹੋ ਰਿਹਾ ਜੇ, ਕੀ ਉਹਨਾਂ ਦੇ ਵਿੱਚ ਇਸ ਤਰ੍ਹਾਂ ਘੱਟ ਉਬਾਸੀਆਂ ਸੀ, ਉਹ ਬ੍ਰੇਨ ਡਿਵੈਲਪਮੈਂਟ ਨਹੀਂ ਹੋਈ ਜਾਂ ਹੋਰ ਕੋਈ ਕਾਰਨ ਸੀ।
ਉਹ ਹੋਇਆ ਇਸ ਕਾਰਨ ਲੱਭਿਆ ਗਿਆ ਜੀ, ਉਹਨਾਂ ਨੇ ਕਿਹਾ ਕਿ ਜਿਹੜਿਆਂ ਦੀ ਬ੍ਰੇਨ ਡਿਵੈਲਪਮੈਂਟ ਸਲੋ ਹੋ ਰਹੀ ਸੀ, ਉਹ ਭਰੂਣ ਉਬਾਸੀ ਵੱਧ ਲੈਣ ਲੱਗ ਪਏ ਸਨ। ਪਰ ਜਦੋਂ ਹੀ ਦੇਖਿਆ ਕਿ ਜਿਵੇਂ ਯਾਨੀ ਇੱਕ ਤਰੀਕੇ ਉਹ ਆਪਣੇ ਦਿਮਾਗ ਦਾ ਸਵਿਚ ਔਨ ਆਫ ਕਰ ਰਹੇ ਸਨ ਕਿ ਭਈ ਇਹ ਘੱਟ ਵੱਧ ਰਿਹਾ, ਉਬਾਸੀ ਤੇਜ਼ ਲੈ ਲਵਾਂ, ਸ਼ਾਇਦ ਮੇਰਾ ਉਹ ਕਰ ਸਕਾਂ।
ਛੇਤੀ ਹੋ ਜਾਏ, ਬਿਲਕੁਲ।
ਪਰ ਜੇ ਹੁਣ ਕਿਸੇ ਕਿਸਮ ਦੀ ਵਾਇਰਸ, ਕੋਈ ਥਾਇਰਾਇਡ ਦੀ ਪ੍ਰੋਬਲਮ ਮਾਂ ਨੂੰ, ਕੋਈ ਦਿਲ ਦੇ ਰੋਗ, ਆਕਸੀਜਨ ਦਾ ਘਟਣਾ ਜਾਂ ਕੋਈ ਅਣਗਿਣਤ ਹੋਰ ਜੋ ਆਪਾਂ ਫਿਰ ਕਦੇ ਗੱਲ ਕਰਾਂਗੇ, ਉਹ ਜਦੋਂ ਨਾਲ ਹੋਈਆਂ ਪਈਆਂ ਸੀ, ਯਾਨੀ ਉਹ ਉਬਾਸੀਆਂ ਵੀ ਅਸਰ ਨਹੀਂ ਕਰ ਸਕੀਆਂ, ਪੂਰੀ ਬ੍ਰੇਨ ਡਿਵੈਲਪਮੈਂਟ ਨਹੀਂ ਹੋਈ, ਜਾਂ ਮਾਂ ਬਹੁਤ ਤਣਾਅ 'ਚ ਸੀ, ਘਰ 'ਚ ਲੜਾਈ ਝਗੜੇ ਸੀ ਕੁਛ।
ਅੱਛਾ, ਮਾਂ ਦੇ ਤਣਾਅ ਦਾ ਵੀ ਫਰਕ ਪੈਂਦਾ ਬੱਚੇ ਦੇ ਉੱਪਰ।
ਗੁਰਪਾਲ ਜੀ, ਕਮਾਲ ਦਾ ਤੁਸੀਂ ਹਾਲ ਦੇਖੋ, ਕੁਦਰਤ ਨੇ ਕੀ ਗਦਰ ਕੀਤਾ ਜੇ ਕਿ ਜੇ ਮਾਂ ਔਖੀ ਹੋਵੇ ਨਾ ਜਾਂ ਰੋਂਦੀ ਹੋਵੇ ਜਾਂ ਸਟ੍ਰੈਸ ਵਿੱਚ ਹੋਏ, ਤਾਂ ਕਿਉਂਕਿ ਉਹ ਦਿਲ ਦੀ ਧੜਕਣ ਦਾ ਅਸਰ ਪੈਂਦਾ ਤੇ ਬਿਲਕੁਲ ਨਾਲ ਤਾਂ ਬੱਚਾ ਪਿਆ, ਸੋ ਉਹ ਬੱਚਾ ਵੀ ਤੁਸੀਂ ਵੇਖੋਗੇ ਕਿ ਉਹਦੀ ਧੜਕਣ ਵੀ ਉਸੇ ਹਿਸਾਬ ਨਾਲ ਰੁਕਦੀ ਵੱਧਦੀ, ਬੱਚੇ ਦਾ ਹਿਲਜੁਲ ਘਟਣਾ, ਸਾਰਾ ਕੁਝ ਉਹ ਮਾਂ ਦੇ ਹਾਵ ਭਾਵ ਦੇ ਨਾਲ। ਇੱਥੋਂ ਤੱਕ ਕਿ ਦੇਖਿਆ ਗਿਆ ਜਦੋਂ ਕਦੇ ਘਰ 'ਚ ਝਗੜੇ ਹੁੰਦੇ ਸਨ ਵੀ ਮਾਂ ਜਾਂ ਪਿਓ ਉੱਚੀ ਬੋਲ ਪਏ ਜਾਂ ਘਰ ਵਿੱਚ ਕੋਈ ਤਣਾਅ ਸੀ, ਤਾਂ ਉਹ ਬੱਚੇ ਦਾ ਸਹਿਮ ਜਾਣਾ, ਉਹਦੀ ਧੜਕਣ ਇੱਕਦਮ ਘਟ ਜਾਣੀ, ਉਹਨੇ ਬਿਲਕੁਲ ਠੰਬਰ ਜਾਣਾ ਕਿ ਕੀ ਹੋ ਗਿਆ। ਤੇ ਬਿਲਕੁਲ ਇੰਝ ਹੀ ਉਲਟ ਵੀ ਦੇਖਿਆ ਗਿਆ ਕਿ ਜਦੋਂ ਜਿਵੇਂ ਐਂ ਢਿੱਡ ਦੇ ਉੱਤੇ ਹੱਥ ਰੱਖ ਕੇ ਜਦੋਂ ਪਾਪਾ ਨੇ ਗੱਲ ਕਰਨੀ,
ਹਾਂ, ਇਹ ਤਾਂ ਜੀ ਬਿਲਕੁਲ ਪ੍ਰੈਕਟੀਕਲ ਐਕਸਪੀਰੀਅੰਸ ਮੈਂ ਦੱਸ ਦਿੰਦਾ ਕਿ ਜਦੋਂ ਮੇਰੀ ਬੇਟੀ ਸੀ ਤੇ ਮੈਂ ਉਹਦੇ ਨਾਲ ਕਹਾਣੀਆਂ ਸੁਣਾਉਂਦਾ ਹੁੰਦਾ ਸੀ। ਇੱਕ ਕਹਾਣੀ ਮੇਰੀ ਬੜੀ ਹੀ ਪਿਆਰੀ ਜਿਹੜੀ ਕਹਾਣੀ ਸੀ, ਉਹ ਕਾਂ ਤੇ ਚਿੜੀ ਵਾਲੀ, ਜਿਹੜੀ ਸਾਰੇ ਪੰਜਾਬੀਆਂ ਨੇ
ਚੂ ਚੂ ਮੇਰਾ ਮੁੰਡਾ ਫਾਥਾ। ਤੇ ਸੱਚ ਜਾਣਿਓ, ਇਹ ਖੋਜਾਂ ਵੀ ਨੇ, ਅਸੀਂ ਅਜ਼ਮਾਈਆਂ ਵੀ ਨੇ ਕਿ ਜੰਮਣ ਬਾਅਦ ਜਦੋਂ ਰੋਂਦੀ ਸੀ ਨਾ, ਤੇ ਫਿਰ ਉਦੋਂ ਗੁਰਪਾਲ ਜੀ ਉਹਨੂੰ ਜਦੋਂ ਚੁੱਕ ਕੇ ਮੋਢੇ ਨਾਲ ਲਾ ਕੇ ਉਹੀ ਕਹਾਣੀ ਸ਼ੁਰੂ ਕਰਦੀ ਸੀ ਤੇ ਉਹ ਚੁੱਪ ਕਰਕੇ ਆਰਾਮ ਨਾਲ ਸੁਣਦੀ ਸੀ ਕਿ ਹਾਂ, ਉਹੀ ਕਹਾਣੀ ਆ ਗਈ, ਉਹੀ ਆਵਾਜ਼ ਹੈ, ਮੈਂ ਪਛਾਣਦੀ ਹਾਂ। ਸੋ ਇਹ ਨਾਰਮਲ ਵੀ ਅਣਗਿਣਤ ਬੱਚਿਆਂ ਤੇ।
ਮੇਰਾ ਖਿਆਲ ਹੈ ਜਿਹੜੀ ਮਹਾਭਾਰਤ ਦੇ ਵਿੱਚ ਅਸੀਂ ਇੱਕ ਕਹਾਣੀ ਜੀ ਕਾਫੀ ਸੁਣਦੇ ਹਾਂ ਕਿ ਉਹ ਚੱਕਰਵਿਊ ਦੇ ਵਿੱਚ ਵੜਨ ਦੀ ਕਹਾਣੀ ਤਾਂ ਸੁਣ ਲਈ ਤੇ ਨਿਕਲਣ ਵੇਲੇ ਮਾਂ ਗਈ ਸੌਂ, ਤੇ ਫਿਰ ਉਹ ਬੱਚਾ ਅਲਟੀਮੇਟਲੀ ਉਹ ਲੜਾਈ ਦੇ ਵਿੱਚ ਫਸ ਗਿਆ।
ਮੈਂ ਬਿਲਕੁਲ ਅਸਲੀਅਤ ਜੋ ਖੋਜਾਂ ਆਈਆਂ ਨੇ ਉਹਦੇ ਆਧਾਰਿਤ ਹੀ ਗੱਲ ਕਰਨ ਲੱਗੀ ਹਾਂ ਕਿ ਜਿਵੇਂ ਜੰਮਣ ਬਾਅਦ, ਜਿਵੇਂ ਮੈਂ ਹੁਣੇ ਜ਼ਿਕਰ ਕੀਤਾ ਕਿ ਨਿੱਕਾ ਜਿਹਾ ਬੱਚਾ ਥੱਕਿਆ ਵੀ ਕਦੇ ਹੋ ਸਕਦਾ। ਸੋ ਜੇ ਜੰਮਣ ਬਾਅਦ ਦੀ ਉਬਾਸੀ ਲੈ ਰਿਹਾ ਨਾ, ਸਮਝ ਲਓ ਕਹਿੰਦਾ ਹੁਣ ਬਸ ਕਰ, ਪਰੇ ਹੋ, ਮੈਂ ਬੋਰ ਹੋ ਗਿਆ, ਸੌਂ ਲੈਣ ਦੇ। ਤੇ ਜੇ ਨਹੀਂ ਉਦੋਂ ਪਰੇ ਹੁੰਦੇ ਨਾ, ਫਿਰ ਉਹ ਚੀਕ ਚਿੰਘਾੜਾ ਵੀ ਮਚਾਉਂਦਾ ਜੇ, ਸਿਰ ਪਾੜਨ ਤੇ ਆ ਜਾਂਦਾ ਕਿ ਹੁਣ ਬਸ ਕਰੋ, ਬਹੁਤ ਬੋਰ ਕਰ ਲਿਆ। ਸੋ ਇੰਝ ਹੀ ਤੁਸੀਂ ਮਾਂ ਦੇ ਢਿੱਡ ਅੰਦਰਲੀ ਜਦੋਂ ਗੱਲ ਆਪਾਂ ਕਰ ਰਹੇ ਹਾਂ ਕਿ ਬੱਚਾ ਮਾਂ ਦੀ ਗੱਲ ਦਾ ਹੁੰਗਾਰਾ ਭਰਦਾ ਜੇ, ਯਾਨੀ ਕਿਵੇਂ ਇਹ ਦੇਖਿਆ ਗਿਆ, ਹੁਣ ਇਹ ਖੇਡ ਸੀ ਜੋ ਖੇਡੀ ਗਈ, ਬਾ ਕਮਾਲ, ਕਿ ਮਾਂ ਨੇ ਆਪਣੇ ਢਿੱਡ ਤੇ ਇਸ ਤਰ੍ਹਾਂ ਹੱਥ ਰੱਖਿਆ ਤੇ ਫਿਰ ਕਿਹਾ, "ਸੁਣਦੇ ਹੋ ਓਏ ਗੁਗਲੂ ਮੁਗਲੂ, ਤੈਨੂੰ ਪਤਾ ਅੱਜ ਮੈਂ ਤੇਰੇ ਲਈ ਕਿੰਨੀਆਂ ਪਿਆਰੀਆਂ ਪਿਆਰੀਆਂ ਜੁਰਾਬਾਂ ਗੁੰਨੀਆਂ ਨਾ, ਬਹੁਤ ਪਿਆਰੀਆਂ ਪਿਆਰੀਆਂ, ਤੇਰੇ ਲਈ ਅੱਜ ਇੱਕ ਫਰਾਕੀ ਲੈ ਕੇ ਆਈ ਹਾਂ ਗੁਲਾਬੀ ਗੁਲਾਬੀ।" ਉਹ ਬੇਟੀ ਜਿਹੜੀ ਅੰਦਰ ਬੈਠੀ ਸੀ, ਉਹਨੇ ਇੱਕ ਦਿਨ, ਫਿਰ ਦੂਜੇ ਦਿਨ ਜਦੋਂ ਫਿਰ ਇਹ ਸੁਣਿਆ ਕਿ ਮੇਰੇ ਨਾਲ ਗੱਲ ਹੋ ਰਹੀ ਹੈ, ਤਾਂ ਉਹਨੇ ਹੱਥ ਜਦੋਂ ਰੱਖਿਆ, ਉਹਨੇ ਲੱਤ ਮਾਰੀ ਜਾਂ ਹੱਥ ਮਾਰੇ ਵੀ ਮੈਂ ਸੁਣ ਲਿਆ। ਤੇ ਫਿਰ ਉਹਨੂੰ ਗੱਲ ਕੀਤੀ ਗਈ ਫਿਰ ਦੁਬਾਰਾ, "ਗੁਗਲੂ ਮੁਗਲੂ, ਇੱਕ, ਹੁਣ ਅੱਜ ਦੋ ਕਰਾਂਗੇ, ਇੱਕ, ਦੋ।" ਤੇ ਤੁਸੀਂ ਦੇਖੋਗੇ ਇੱਕ ਹਫ਼ਤਾ ਜਦੋਂ ਇਸ ਤਰ੍ਹਾਂ ਦੀ ਟ੍ਰੇਨਿੰਗ ਕਰਕੇ ਦੇਖਿਆ ਗਿਆ ਮਾਵਾਂ ਦੀ, ਤੇ ਉਹ ਬੱਚੀ ਜੋ ਅੰਦਰ ਸੀ ਉਹਨੇ ਇੰਨੀ ਕਮਾਲ ਦੀ ਇਸ ਚੀਜ਼ ਸਿੱਖ ਲਈ ਗੁਰਪਾਲ ਜੀ, ਉਹਨੇ ਦੋ ਦੇ ਉੱਤੇ ਦੂਸਰੀ ਲੱਤ ਮਾਰਨੀ ਸ਼ੁਰੂ ਕਰ ਦਿੱਤੀ।
ਪਰ ਇਹ ਬੇਟੀ ਤੇ ਬੇਟਿਆਂ 'ਚ ਕੋਈ ਫਰਕ ਹੈ ਕਿ ਬਰਾਬਰ ਹੈ?
ਬਿਲਕੁਲ ਨਹੀਂ, ਮੈਂ ਇਸੇ ਲਈ ਬੇਟੀ ਦਾ ਨਾਂ ਲਿਆ ਕਿਉਂਕਿ ਇਹ ਵੀ ਖੋਜਾਂ ਤੇ ਆਧਾਰਿਤ ਹੈ ਕਿ ਬੇਟੇ ਥੋੜਾ ਘੱਟ ਹੁੰਗਾਰਾ ਭਰਦੇ ਨੇ ਤੇ ਘੱਟ ਦੇਰ ਲਈ ਭਰਦੇ ਨੇ, ਜਦ ਕਿ ਬੇਟੀਆਂ ਦੇਖਿਆ ਗਿਆ ਜ਼ਿਆਦਾ ਚੁਸਤ ਹੁੰਦੀਆਂ ਨੇ, ਜ਼ਿਆਦਾ ਦੇਰ ਤੱਕ ਹੁੰਗਾਰਾ ਭਰਦੀਆਂ ਨੇ। ਇਹ ਖੋਜਾਂ ਤੇ ਹੀ ਆਧਾਰਿਤ ਜੇ, ਅਲਟਰਾਸਾਊਂਡ ਵੀ ਬਹੁਤ ਸਾਰੇ ਸਕੈਨਿੰਗ ਦੇ
ਤਾਂ ਹੀ ਫਿਰ ਕਹਿੰਦੇ ਬੇਟੀ ਜਿਹੜੀ ਹੁੰਦੀ ਹੈ ਉਹ ਮਾਂ ਨਾਲ ਵੱਧ ਜੁੜੀ ਰਹਿੰਦੀ ਹੈ ਜ਼ਿੰਦਗੀ ਭਰ।
ਪਿਓ ਨਾਲ ਵੀ ਜੀ ਬਹੁਤ ਜ਼ਿਆਦਾ ਜੁੜਦੀ ਜੇ। ਉਹ ਪਿਆਰ ਤੇ ਮੁਹੱਬਤ ਜੋ ਬੇਟੀਆਂ ਗੋਦ ਦੇ ਵਿੱਚ ਪੈ ਕੇ ਜਾਂ ਜੱਫੀ ਪਾ ਕੇ, ਉਹ ਤਾਂ ਕਮਾਲ ਹੀ ਕਰ ਦਿੰਦੀਆਂ ਨੇ। ਖੈਰ, ਇੱਕ ਹੋਰ ਮਜ਼ੇਦਾਰ ਚੀਜ਼ ਦੱਸਾਂ। ਇਹ ਦੇਖਣ ਵਿੱਚ ਆਇਆ ਕਿ 6 ਮਹੀਨੇ ਦੇ ਜਿਹੜੀ ਬੇਟੀ ਅੰਦਰ ਪਲ ਰਹੀ ਸੀ, ਹੁਣ ਇਹ ਖੋਜ ਸੀ ਜਿਹਦੇ ਨਾਲ ਕਿ ਘਰ ਦੇ ਵਿੱਚ ਕੋਈ ਲੜਾਈ ਸੀ, ਕੋਈ ਨਹੀਂ, ਯਾਨੀ ਗੱਲਬਾਤ ਨਹੀਂ, ਜਾਂ ਕੋਈ ਸਟ੍ਰੈਸ ਸੀ, ਐਂਗਜ਼ਾਇਟੀ ਸੀ, ਬਹੁਤ ਹੋਰ ਚੀਜ਼ਾਂ ਹੋ ਜਾਂਦੀਆਂ ਨੇ, ਤਾਂ ਉਹ ਬੱਚੇ ਤੇ ਕਿਵੇਂ ਅਸਰ ਪੈਂਦਾ ਜੇ ਕਿ ਉਹਦੇ ਸੈੱਲ ਦੀ ਡਿਵੈਲਪਮੈਂਟ, ਕਿਉਂਕਿ ਉਹ ਬੱਚਾ ਸਹਿਮ ਜਾਂਦਾ ਜੇ, ਡਿਵੈਲਪਮੈਂਟ ਪੂਰੀ ਨਹੀਂ ਹੋ ਸਕਦੀ। ਉਹ ਸਾਡੇ ਕੇਸ ਦੇਖੇ ਗਏ ਕਿ ਬਾਅਦ ਵਿੱਚ ਉਹਨਾਂ ਨੂੰ ਔਟਿਜ਼ਮ, ADHD ਜਾਂ ਪੂਰੇ ਦਿਮਾਗ ਦਾ ਵਿਕਾਸ ਜਾਂ ਬੌਧਿਕ ਵਿਕਾਸ, ਕੋਗਨੀਟਿਵ ਜੋ ਏਰੀਆ ਸੀ ਜਿਹੜਾ ਦਿਮਾਗ ਦਾ, ਉਹਦੇ ਤੇ ਸੋਚਣ ਸਮਝਣ ਦੀ ਸ਼ਕਤੀ ਤੇ, ਫਿਰ ਬਾਅਦ ਚ ਚਿੜਚਿੜੇ, ਰੋਂਦੂ, ਜ਼ਿੱਦੀ ਬਣ ਜਾਣੇ, ਇਹ ਸਾਰੇ ਦਾ ਸਾਰਾ ਅਸਰ ਮਾਂ ਦੇ ਢਿੱਡ ਅੰਦਰ ਪਲ ਰਹੇ ਬੱਚੇ ਤੇ।
ਤਾਂ ਹੀ ਕਿਹਾ ਜਾਂਦਾ ਹੈ ਜੀ ਕਿ ਜਦੋਂ ਪ੍ਰੈਗਨੈਂਟ ਹੋਏ ਉਦੋਂ ਬੜਾ ਸੁਖਾਵਾਂ ਮਾਹੌਲ ਹੋਣਾ ਚਾਹੀਦਾ, ਜਿੱਥੇ ਉਹਦੇ ਖਾਣ ਪੀਣ ਤੇ ਮੈਡੀਕਲ ਚੀਜ਼ਾਂ ਦੀ ਲੋੜ ਹੈ, ਉੱਥੇ ਨਾਲ ਦੀ ਨਾਲ ਖੂਨ ਦੀ ਕਮੀ ਨਾ ਹੋਏ। ਪਰ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਘਰ ਦਾ ਮਾਹੌਲ ਬਹੁਤ ਵਧੀਆ ਹੋਏ ਤੇ ਜੋ ਗਰਭਵਤੀ ਔਰਤ ਹੈ ਉਹ ਜ਼ਰੂਰ ਰੈਗੂਲਰ ਐਕਸਰਸਾਈਜ਼ ਤੇ ਵਧੀਆ ਖਾਣ ਪਾਣ ਕਰੇ, ਇਹ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਕਿਉਂਕਿ ਇਹਨਾਂ ਚੋਂ ਕੁਝ ਖੋਜਾਂ ਤਾਂ ਨਿਊਰੋਲੋਜੀ ਜਰਨਲ ਜੇ, ਜੋ ਬੜਾ ਦੁਨੀਆ ਦਾ ਚੋਟੀ ਦਾ ਜਰਨਲ ਜੇ, ਉਹਦੇ ਵਿੱਚ ਛਪ ਵੀ ਚੁੱਕੀਆਂ ਜੇ ਕਿ 5 ਮਹੀਨੇ ਦਾ ਬੱਚਾ ਵੀ ਮਾਂ ਦੇ ਹਾਵ ਭਾਵ ਤੋਂ ਸਮਝ ਸਕਦਾ ਜੇ। ਤੇ ਫਿਰ ਇੱਕ ਖੋਜ ਜਿਸ ਦੀ ਜਿਹੜੀ ਮੇਰੀ ਦਿਲ ਦੇ ਬਹੁਤ ਕਰੀਬ ਜੇ, ਜੋ ਮੈਂ ਅੱਜ ਸਾਂਝੀ ਕਰਨੀ ਜੇ, ਕਿ ICU ਸਾਡੇ ਕੋਲ, ਕਿਉਂਕਿ ਮੇਰਾ ਤਾਂ ਰੋਜ਼ ਦਾ ਹੀ ਕੰਮ ਹੈ, ਸਾਡੇ ਕੋਲ ਇੰਟੈਂਸਿਵ ਕੇਅਰ ਯੂਨਿਟ 'ਚ ਬੱਚਿਆਂ ਦਾ ਢੇਰ ਲੱਗਿਆ ਹੁੰਦਾ। ਹੁਣ ਇੱਕ ਖੋਜ ਕੀਤੀ ਗਈ ਜੀ ਜੋ ਛਪੀ ਜੇ ਨਿਊਰੋਲੋਜੀ ਜਰਨਲ 'ਚ, ਤੇ ਮੈਂ ਦੱਸੀ ਸੀ ਅਜ਼ਮਾਈ ਵੀ ਹੈ, ਇਹ ਨਹੀਂ ਕਿ ਕੋਈ ਅਸੀਂ ਗੱਲਾਂ 'ਚ ਹੀ ਕਰ ਰਹੇ ਹਾਂ, ਕਿ ਉਹ ਬੱਚੇ ਜਿਹੜੇ ਬਹੁਤ ਸੀਰੀਅਸ ਸਨ, ਪ੍ਰੀਮੈਚੁਰ ਹੋਏ, ਸੀਰੀਅਸ ਸਨ, ਤੇ ਤੁਹਾਨੂੰ ਪਤਾ ICU ਵਿੱਚ ਲਗਾਤਾਰ ਟੀ ਟਾਂ ਪੀ ਪਾਂ ਲਗਾਤਾਰ ਹੁੰਦਾ ਰਹਿੰਦਾ ਉਹ ਆਪ ਵੀ ਖੜੇ ਰਹੋ ਤੇ ਤੁਹਾਨੂੰ ਥੋੜੀ ਦੇਰ ਬਾਅਦ ਘਬਰਾਹਟ ਹੋਣ ਲੱਗ ਜਾਂਦੀ ਹੈ, ਤੇ ਉਹ ਬਿਲਕੁਲ ਹੀ ਪਿੱਦੂ ਜਿਹਾ 1 ਕਿਲੋ ਤੋਂ ਵੀ ਕਈ ਵਾਰ ਘੱਟ ਬੱਚਾ ਜਿਹਦੇ ਆਲੇ ਦੁਆਲੇ ਚੀਂ ਪਾਂ ਹੋਈ ਜਾਣਾ, ਉਹਦਾ ਦਾਖਲਾ ਕਈ ਵਾਰ ਤਾਂ ਪੂਰਾ ਜ਼ੋਰ ਲਾਉਣ ਬਾਅਦ ਵੀ ਨਹੀਂ ਬਚਾ ਸਕਦੇ, ਪਰ ਬਹੁਤੀ ਵਾਰ ਅਸੀਂ ਬੱਚੇ ਬਚਾ ਲੈਂਦੇ ਹਾਂ।
ਬਿਲਕੁਲ, ਅਲਾਰਮ ਚੱਲਦੇ ਰਹਿੰਦੇ ਨੇ।
ਉਹਨਾਂ ਵਿੱਚੋਂ ਕੁਝ ਹੁੰਦੇ ਨੇ ਜਿਹੜੇ ਫਿਰ ਆਕਸੀਜਨ ਦੀ ਕਮੀ ਕਾਰਨ ਉਹਨਾਂ ਦੇ ਬਾਅਦ ਵਿੱਚ ਕੋਈ ਨੁਕਸ ਰਹਿ ਜਾਂਦਾ ਕਿ ਉਹ ਪੂਰੇ ਨਹੀਂ ਠੀਕ ਹੁੰਦੇ,
ਸੈਰੀਬਰਲ ਪਾਲਸੀ ਜਾਂ ਕੋਈ ਹੋਰ ਬਿਮਾਰੀਆਂ ਰਹਿ ਜਾਂਦੀਆਂ ਨੇ।
ਹੁਣ ਕੀਤਾ ਕੀ ਗਿਆ ਉਹਨਾਂ ਬੱਚਿਆਂ ਦੇ ਕੋਲ ਜੀ, ਛੋਟਾ ਜਿਹਾ ਸਾਊਂਡ ਰਿਕਾਰਡਰ ਜੋ ਕਿ ਮਾਂ ਉਹਦੇ ਨਾਲ ਜਿਵੇਂ ਬੁਲਾਉਂਦੀ ਸੀ, ਮੇਰੇ ਪਿਆਲੇ ਪਿਆਲੇ ਚੋਨੂ ਮਨੂ, ਐਗਜ਼ੈਕਟ ਉਹੀ ਵਰਡ ਮਾਂ ਤੋਂ, ਜਾਂ ਕੋਈ ਗੀਤ ਉਹਨਾਂ ਦੇ ਪਿਤਾ ਜਿਵੇਂ ਕੋਈ ਉਹਦੇ ਨਾਲ ਗਾਉਂਦੇ ਸਨ ਜਾਂ ਜਿਸ ਵੀ ਪਿਆਰ ਮੁਹੱਬਤ ਨਾਲ ਗੱਲ ਕਰਦੇ ਸਨ, ਉਹ ਆਵਾਜ਼ ਰਿਕਾਰਡ ਕੀਤੀ ICU ਦੇ ਅੰਦਰ।
ਇਹ ਗੱਲ ਤਾਂ ਮੈਂ ਪੱਕੀ ਕਹਿ ਦਿਆਂ ਵੀ ਉਹ ਹੋਏਗਾ ਮਾਂ ਬੋਲੀ ਵਿੱਚ ਹੀ।
ਬਿਲਕੁਲ, ਸਾਰੀਆਂ ਦੀਆਂ ਸਾਰੀਆਂ ਰਿਕਾਰਡਿੰਗਸ ਮਾਂ ਬੋਲੀ ਚ ਸਨ, ਉਹ ਭਾਵੇਂ ਕਿਸੇ ਹੀ ਮੁਲਕ ਦੀ ਹੋਈ ਹੋਵੇ।
ਇਹ ਗੱਲ ਨਹੀਂ ਹੋ ਸਕਦੀ।
ਸੋ ਉਹ ਬੱਚੇ ਦੇ ਕੰਨ ਕੋਲ ਬਹੁਤ ਮਧੁਰ ਆਵਾਜ਼ 'ਚ ਬਹੁਤ ਹੌਲੀ ਦਿਨ ਵਿੱਚ 4 ਵਾਰ ਵਜਾਇਆ ਗਿਆ। ਗੁਰਪਾਲ ਜੀ, ਸਾਰੇ ਉਹ ਬੱਚੇ ਜਿਨ੍ਹਾਂ ਦੇ ਕੰਨਾਂ ਵਿੱਚੋਂ ਮਧੁਰ ਆਵਾਜ਼ ਮਾਂ ਜਾਂ ਪਿਓ ਦੀ ਜੋ ਨੇੜੇ ਰੱਖ ਕੇ ਦਿਨ 'ਚ 4 ਵਾਰ ਸੁਣਾਈ ਗਈ ਸੀ, ਉਹਨਾਂ ਦੇ ਬ੍ਰੇਨ ਦਾ ਜਿਸ ਤਰ੍ਹਾਂ ਰਿਸਪੌਂਸ, ਉਹਨਾਂ ਦੀ ਬਾਡੀ ਦਾ ਜਿਸ ਢੰਗ ਨਾਲ ਬਿਮਾਰੀ ਨਾਲ ਲੜਨ ਦਾ ਜੋ ਹਾਰਮੋਨਸ ਨਿਕਲੇ ਪੋਜ਼ਿਟਿਵ, ਜੋ ਸੈੱਲ ਡੈਥ ਤੱਕ ਰੋਕ ਗਏ, ਤੇ ਉਹਨਾਂ ਸਾਰੇ ਬੱਚਿਆਂ ਦੀ 100% ਰਿਕਵਰੀ ਹੋਈ, ਛੇਤੀ ICU ਚੋਂ ਬਾਹਰ ਨਿਕਲੇ, ਤੇ ਬਾਅਦ ਵਿੱਚ ਵੀ ਉਹਨਾਂ ਦਾ ਔਟਿਜ਼ਮ ਜਾਂ ADHD ਹੋਣ ਦਾ ਖਤਰਾ ਨਾ ਬਰਾਬਰ ਰਹਿ ਗਿਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਤੇ ਕੱਲਾ ਇਹ ਵੀ ਨਹੀਂ ਹਰਸ਼ਿੰਦਰ ਜੀ, ਆਵਾਜ਼ ਦੀ ਗੱਲ ਤੁਸੀਂ ਕੀਤੀ, ਇੱਕ ਜਿਹੜਾ ਕੈਂਗਰੂ ਮੈਥਡ ਹੁੰਦਾ ਹੈ ਛੋਟੇ ਜਿਹੇ ਬੱਚੇ ਨੂੰ ਪਾਲਣ ਦਾ, ਉਹ ਵੀ ਹੈ ਕਿ ਬੱਚਾ ਜਿਵੇਂ ਕੰਗਾਰੂ ਹੁੰਦਾ ਨਾ, ਆਪਣੇ ਬੱਚੇ ਨੂੰ ਪਾਊਚ ਦੇ ਵਿੱਚ ਰੱਖਦਾ ਆਪਣੇ ਢਿੱਡ ਦੇ ਨਾਲ ਲਾ ਕੇ, ਤੇ ਇਸੇ ਤਰੀਕੇ ਨਾਲ ਉਹ ਨਵਜੰਮੇ ਬੱਚੇ ਜਿਹੜੇ ਬਿਮਾਰ ਹੋਣ ਨਾ, ਠੀਕ ਨਾ ਹੋਣ, ਉਹ ਮਾਂ ਦੇ ਬਿਲਕੁਲ ਨਾਲ ਉਸੇ ਤਰੀਕੇ ਰੱਖੇ ਜਾਂਦੇ ਨੇ, ਸਕਿਨ ਟੂ ਸਕਿਨ ਕੰਟੈਕਟ, ਤੇ ਇਹ ਦੇਖਿਆ ਗਿਆ ਵੀ ਉਹ ਬੱਚੇ ਛੇਤੀ ਠੀਕ ਹੋ ਜਾਂਦੇ ਨੇ। ਬਿਲਕੁਲ
ਬਿਲਕੁਲ ਜੀ। ਉਹ ਜਦੋਂ ਸਤਮਾਏ ਕਈ ਵਾਰ ਅਸੀਂ 600 ਗ੍ਰਾਮ ਤੱਕ ਦਾ, 650 ਗ੍ਰਾਮ ਦਾ ਵੀ ਜਦੋਂ ਮਾਂ ਦੀ ਛਾਤੀ ਨਾਲ ਉਹਦੀ ਕਮੀਜ਼ ਦੇ ਅੰਦਰ ਲਾ ਦਿੰਦੇ ਆ, ਤਾਂ ਉਹ ਦੋਨੋਂ ਛਾਤੀਆਂ 'ਚ ਪਿਆ ਉਹ ਜਿਸ ਤਰੀਕੇ ਦਾ ਨਿੱਘ ਮਹਿਸੂਸ ਕਰਦਾ, ਜਿਸ ਤਰ੍ਹਾਂ ਦੀਆਂ ਪਿਆਰ ਦੀਆਂ ਤਰੰਗਾਂ ਮਹਿਸੂਸ ਕਰਦਾ, ਓਨਾ ਹੀ ਉਹ ਛੇਤੀ ਠੀਕ ਹੁੰਦਾ। ਪਰ ਇੱਕ ਦੋ ਚੀਜ਼ਾਂ ਅਖੀਰਲੀਆਂ ਮੈਂ ਜ਼ਰੂਰ ਬਹੁਤ ਅਹਿਮ ਸਾਂਝੀਆਂ ਕਰਨਾ ਚਾਹੁੰਦੀ ਹਾਂ।
ਗੁਰਪਾਲ ਜੀ, ਅੱਜ ਕੱਲ੍ਹ ਅਸੀਂ ਮੋਬਾਈਲ ਦਾ ਜ਼ਮਾਨਾ ਜੀ, ਉਹ ਤਰੰਗਾਂ ਜੋ ਮਾਂ ਦੇ ਸਰੀਰ ਚੋਂ ਬੱਚੇ ਨੂੰ ਇੱਕ ਪੋਜ਼ਿਟਿਵ ਤਰੰਗ ਜਾਣੀ ਸੀ, ਜਦੋਂ ਮਾਂ ਢਿੱਡ ਅੰਦਰ ਪਲ ਰਹੇ ਬੱਚੇ ਦੇ ਉੱਪਰ ਹੀ ਮੋਬਾਈਲ ਰੱਖ ਕੇ ਢਿੱਡ ਤੇ ਸੁਣਦੀ ਜੇ, ਜ਼ਰਾ ਅੰਦਾਜ਼ਾ ਲਾ ਲਿਓ ਕੀ ਕਹਿਰ ਉਸ ਤੇ ਦਿਮਾਗ ਬਣਦੇ ਦਿਮਾਗ ਤੇ ਵਾਪਰਦਾ ਜੇ। ਤੇ ਖੋਜ ਭਾਵੇਂ ਜਾਰੀ ਜੇ, ਪਰ ਹਾਲੇ ਤੱਕ ਜਿੰਨੀ ਵੀ ਲੰਘੀ ਜੇ, ਇਹ ਸਾਬਤ ਹੋ ਗਏ ਜੇ ADHD ਜਾਂ ਔਟਿਜ਼ਮ ਉਹਨਾਂ ਬੱਚਿਆਂ ਵਿੱਚ ਵੱਧ ਜੇ ਜਿਹੜੀਆਂ ਮਾਵਾਂ ਢਿੱਡ ਉੱਤੇ ਰੱਖ ਕੇ ਮੋਬਾਈਲ ਦੇਖਦੀਆਂ ਰਹਿੰਦੀਆਂ ਨੇ। ਤੇ ਜ਼ਰਾ ਉਹ ਵੀ ਸੋਚ ਲਓ ਕਿ ਦੁੱਧ ਚੁੰਘਾਉਂਦੀ ਮਾਂ ਜਦੋਂ ਆਪਣੇ ਮੋਬਾਈਲ ਵੱਲ ਜ਼ਿਆਦਾ ਇੰਟਰਸਟ ਦਿਖਾਏ ਆਪਣੇ ਬੱਚੇ ਵੱਲ ਤੋਂ, ਤੁਸੀਂ ਸਮਝ ਸਕਦੇ ਹੋ ਕਿ ਉਹਦੀ ਡਿਵੈਲਪਮੈਂਟ ਕਿਵੇਂ ਬੇੜਾ ਗਰਕ ਹੋ ਜਾਣਾ। ਫਿਰ ਨਾ ਕਿਸੇ ਉੱਤੇ ਕਹਿਓ ਮੇਰਾ ਬੱਚਾ ਜ਼ਿੱਦੀ ਕਿਉਂ ਹੈ, ਰੋਂਦੂ ਕਿਉਂ ਹੈ, ਕਾਰਨ ਤੁਹਾਡੇ ਸਾਹਮਣੇ ਹੈ। ਪਰ ਇੱਕ ਜਾਂਦੇ ਜਾਂਦੇ ਆਖਰੀ ਨੁਕਤਾ, ਮੈਂ ਸਾਰੀਆਂ ਗੱਲਾਂ ਤੁਹਾਨੂੰ ਦੱਸੀਆਂ, ਇਹਨਾਂ ਦੇ ਵਿੱਚ ਇੱਕ ਅਹਿਮ ਗੱਲ ਤੁਹਾਡੇ ਨਾਲ ਸਾਂਝੀ ਕਰਾਂ ਕਿ ਜਿਹੜੇ ਵੀ ਲੋਕ ਮਾਦਾ ਭਰੂਣ ਹੱਤਿਆ ਕਰਦੇ ਨੇ, ਬੇਨਤੀ ਜੇ ਆਪਣੇ ਆਪ ਨੂੰ ਇੱਕ ਦਿਨ ਵੀ ਕਮਰੇ 'ਚ ਬੰਦ ਕਰਿਓ ਤੇ ਬਾਹਰ ਔਜ਼ਾਰਾਂ ਦੀ ਆਵਾਜ਼ ਸੁਣਿਓ ਕਿਵੇਂ ਤੇਜ਼ ਕੀਤੇ ਜਾ ਰਹੇ ਨੇ ਤੇ ਤੁਹਾਡੇ ਕਤਲ ਦੀ ਤਿਆਰੀ ਹੋ ਰਹੀ ਹੋਵੇ। ਹੁਣ ਉਹੀ ਬੱਚਾ ਜੋ ਤੀਸਰੇ ਚੌਥੇ ਮਹੀਨੇ ਦੇ ਵਿੱਚ ਉਹਨੂੰ ਪਤਾ ਲੱਗਣ ਲੱਗ ਚੁੱਕਾ ਹੈ ਕਿ ਮੇਰੇ ਹੁਣ ਇਸ ਵੇਲੇ ਮਾਰ ਕੱਟ ਕਰਨ ਲੱਗੇ ਨੇ, ਵੱਢਣ ਲੱਗੇ ਨੇ। ਤੁਹਾਨੂੰ ਪਤਾ ਜੇ ਅਜਿਹੇ ਮੌਕੇ ਵੀ ਦੇਖਿਆ ਗਿਆ ਜੇ ਕਿ ਉਹ ਭਰੂਣ ਬਹੁਤ ਜ਼ਿਆਦਾ ਐਕਟਿਵ ਮਾਦਾ ਭਰੂਣ ਤੇ ਬਹੁਤ ਜ਼ਿਆਦਾ ਉਬਾਸੀਆਂ ਵੀ ਲੈਂਦਾ ਦੇਖਿਆ ਗਿਆ ਤੇ ਕੁਝ ਸਮੇਂ ਬਾਅਦ ਹੀ ਕੱਟ ਵੱਢ ਕੇ ਸੁੱਟ ਦਿੱਤਾ ਗਿਆ। ਕਿ ਉਸ ਬੱਚੀ ਦੀ ਆਵਾਜ਼, ਉਸ ਬੱਚੀ ਦੀ ਰਹਿਮ ਦੀ ਅਪੀਲ ਕਿਉਂ ਨਹੀਂ ਸੁਣਦੇ? ਕਿਉਂ ਨਹੀਂ ਸੁਣਦੇ? ਉਹ ਵੀ ਅਪੀਲ ਕਰਦੀ ਪਈ ਜੇ, ਕਿਉਂ ਮਾਰਦੇ ਹੋ ਮੈਨੂੰ? ਇੱਕ ਧੀ ਹੋਈ ਆ, ਕਿੱਡਾ ਕੁ ਭਾਰੀ ਗੁਨਾਹ ਕਰ ਦਿੱਤਾ। ਪਰ ਉਹ ਮਾਂ ਜਿਹੜੀ ਆਪ ਵੀ ਕਿਸੇ ਦੀ ਧੀ ਏ, ਇੱਕ ਬੱਚੀ ਆਪਣੀ ਲਈ ਕਿ ਇੰਨਾ ਵੀ ਨਹੀਂ ਲੜ ਸਕਦੀ ਕਿ ਮੇਰੀ ਜਾਤ ਦੀਆਂ ਹੀ ਨੇ। ਤੇ ਫਿਰ ਉਹ ਪਿਓ ਨੂੰ ਵੀ ਅਪੀਲ ਏ, ਤੁਸੀਂ ਵੀ ਕਿਸੇ ਮਾਂ ਦੇ ਕੁੱਖੋਂ ਜੰਮੇ ਹੋ, ਰੱਬ ਦਾ ਵਾਸਤਾ ਜੇ ਇਹੋ ਜਿਹੇ ਕਤਲ ਨਾ ਕਰੋ। ਅੱਜ ਦਾ ਭਾਵੇਂ ਅੰਤ ਥੋੜਾ ਜਿਹਾ ਦੁਖਦਾਈ ਏ, ਪਰ ਮੇਰੇ ਦਿਲ ਦੇ ਕਰੀਬ ਸੀ, ਸਾਂਝਾ ਜ਼ਰੂਰ ਕਰਨਾ ਸੀ।
ਦੇਖੋ, ਉਹ ਬੱਚੀਆਂ ਚੋਂ ਕਿਸੇ ਨੇ ਸੁਨੀਤਾ ਵਿਲੀਅਮ ਬਣਨਾ ਹੈ ਤੇ ਕਿਸੇ ਨੇ ਕਲਪਨਾ ਚਾਵਲਾ ਬਣਨਾ ਹੈ ਤੇ ਦੁਨੀਆ ਉਸ ਉਡਾਨ ਤੇ ਚਲੇ ਜਾਣਾ ਜਿਹੜਾ ਅਸੀਂ ਕਦੇ ਸੋਚ ਵੀ ਨਹੀਂ ਸਕਦੇ। ਤੇ ਇਹਨਾਂ ਨੂੰ ਵਧਣ ਫੁੱਲਣ ਦਾ ਮੌਕਾ ਦਈਏ, ਜਨਮ ਤੋਂ ਬਾਅਦ ਨਾ ਸੁੱਟੀਏ, ਮਾਰੀਏ ਨਾ, ਪਿਆਰ ਦਈਏ ਤੇ ਭਰੂਣ ਹੱਤਿਆ ਤੋਂ ਬਿਲਕੁਲ ਤੌਬਾ ਕਰੀਏ।
ਤਾਂ ਅੱਜ ਦੀ ਇੱਕ ਦਿਲੋਂ ਅਪੀਲ ਜੇ, ਤੁਸੀਂ ਹੋਰ ਕੋਈ ਵੀ ਭਾਵੇਂ ਸਾਡੀ ਵੀਡੀਓ ਨਾ ਸ਼ੇਅਰ ਕਰਿਓ, ਪਰ ਜੇ ਕੋਈ ਅੱਜ ਆਪਣੀ ਧੀ ਨੂੰ ਮਾਰਨ ਦੀ ਗੱਲ ਕਰਦਾ ਜੇ ਨਾ ਕੁੱਖ ਵਿੱਚ, ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦੇਣਾ। ਵਾਹਿਗੁਰੂ ਤੁਹਾਡਾ ਵੀ ਭਲਾ ਕਰੇਗਾ, ਹੋਰ ਲੋਕਾਂ ਦੇ ਘਰ ਵੀ ਖੁਸ਼ੀਆਂ ਖੇੜੇ ਦੇਵੇਗਾ ਤੇ ਇੱਕੋ ਬੇਟੀ ਦੀ ਕਿਲਕਾਰੀ ਜੋ ਹੋਏਗੀ ਤੁਹਾਡੀ ਸਦਕਾ ਹੋ ਸਕੇਗੀ। ਸੋ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ ਤੇ ਆਪਣੇ ਢਿੱਡ ਵਿੱਚ ਪਲ ਰਹੇ ਜਾਂ ਹੁਣ ਆਉਣ ਵਾਲੇ ਬੱਚੇ ਲਈ ਇਹ ਚੀਜ਼ਾਂ ਜ਼ਰੂਰ ਖੁਸ਼ੀ ਦੇ ਨਾਲ ਉਹਨੂੰ ਅਸੀਂ ਪਾਲਣ ਦਾ ਇੱਕ ਤਿਆਰੀ ਕਰ ਲਈਏ ਤੇ ਫਿਰ ਉਹਦੀ ਉਬਾਸੀ ਦੇਖਣੀ ਭੁੱਲਿਓ ਨਾ, ਜ਼ਰੂਰ ਜਾਇਓ ਅਲਟਰਾਸਾਊਂਡ ਦੇਖਣ ਵਿੱਚ। ਇਹ ਨਹੀਂ ਕਿ ਮੁੰਡਾ ਹੈ ਜਾਂ ਕੁੜੀ ਹੈ, ਪਰ ਕਿਸ ਤਰ੍ਹਾਂ ਉਹ ਤੁਹਾਡੇ ਨਾਲ ਖੇਡਦਾ ਜੇ। ਅਗਲੀ ਵਾਰ ਦੱਸਾਂਗੇ ਕਿਹੜੀਆਂ-ਕਿਹੜੀਆਂ ਖੇਡਾਂ ਖੇਡ ਸਕਦੇ ਹੋ ਤੁਸੀਂ, ਉਹ ਤਾਂ ਬਹੁਤ ਮਜ਼ੇਦਾਰ ਹੋਏਗਾ।
ਉਹਨੇ IPL ਕਰਵਾਉਣਗੇ ਭਰੂਣ ਦਾ।
ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।